ਜਿਹੜੀ ਸਾਮ ਵੇਦ ਦੰਡ ਭੇਦ ਦੀ ਸਰਕਾਰ ਹੈ, ਜਿਹੜੇ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੈਂ ਖੁਲਾਸਾ ਕੀਤਾ ਸੀ ਇਹਨਾਂ ਦੇ ਬਹੁਤ ਬੜੇ ਸ਼ੜਯੰਤਰ ਦਾ, ਇਹਨਾਂ ਦੇ ਬਹੁਤ ਬੜੇ ਇੱਕ ਜਾਲਸਾਜ਼ੀ ਦਾ, ਜਿਹਦੇ ਰਾਹੀਂ ਇਹ ਬੈਲਟ ਪੇਪਰ ਫਾਲਤੂ ਛਪਾ ਕੇ ਉਹਨਾਂ ਨੂੰ ਪਹਿਲਾਂ ਹੀ ਵੋਟਰਾਂ ਨੂੰ ਦੇ ਰਹੇ ਹੈ ਜਾਂ ਆਪਣੇ BLO ਨੂੰ ਦੇ ਰਹੇ ਹੈ, ਜਿਹੜੇ ਕਿ ਉਹਨਾਂ 'ਚ ਪੇਟੀਆਂ 'ਚ ਪਾ ਦੇਣਗੇ। ਹਰ ਗੱਲ ਸਪਸ਼ਟ ਹੋ ਗਈ ਕਿ ਸਰਕਾਰ ਨੇ 10% ਫਾਲਤੂ ਬੈਲਟ ਪੇਪਰ ਛਪਾਏ ਔਰ ਉਹਨਾਂ ਨੂੰ ਅੱਜ ਹਰ ਤਰੀਕੇ ਦੇ ਨਾਲ ਪੇਟੀਆਂ ਵਿੱਚ ਪਾਉਣ ਦੀ ਕੋਸ਼ਿਸ਼ ਹੈ। BLO 2 ਦੀ ਡਿਊਟੀ ਲੱਗੀ ਵੀ ਹੈ, ਇਹਨਾਂ ਦੇ ਕੈਂਡੀਡੇਟ ਹੈ, ਇਹਨਾਂ ਦੇ ਹਲਕਾ ਇੰਚਾਰਜ ਹੈ, ਜਿਹੜੇ ਇਹ ਕੰਮ ਦੇ ਵਿੱਚ ਲੱਗੇ ਹੋਏ। ਕੱਲ੍ਹ ਰਾਤ ਸ਼ਾਮ ਨੂੰ ਜਿਹੜਾ ਇਹਨਾਂ ਨੇ WhatsApp ਪਰ ਪਾ ਕੇ ਵੀ ਦੱਸਿਆ, ਇਹਨਾਂ ਦਾ ਕੈਂਡੀਡੇਟ ਹੈ ਦੁਰਾਹਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੱਦੋਂ ਜ਼ੋਨ ਹੈ, ਅਵਿਨਾਸ਼ਪ੍ਰੀਤ ਦਾ ਲੜਕਾ ਅਭੈ ਸਿੰਘ ਖੜ੍ਹਾ ਹੈ। ਤੇ ਕੱਲ੍ਹ ਸ਼ਾਮ ਨੂੰ ਉਹਨੇ ਦੁਰਾਹਾ ਸਿਟੀ ਹੈਡਲਾਈਨ ਤੇ ਆਹ ਜਿਹੜਾ ਬੈਲਟ ਪੇਪਰ ਹੈ, ਇਹਨਾਂ ਨੇ ਛਪਾ ਕੇ ਸਾਰਿਆਂ ਨੂੰ ਜਾਅਲੀ ਵੋਟਾਂ ਪਾਉਣ ਨੂੰ, ਫਾਲਤੂ ਵੋਟਾਂ ਪਾਉਣ ਨੂੰ ਦਿੱਤੇ ਹੈ। ਲੜੀ ਨੰਬਰ ਲੁਕੋ ਲਿਆ ਤੇ ਆਹ ਦਿਖਾਇਆ ਕਿ ਆਹ ਤੁਹਾਨੂੰ ਭੇਜ ਰਹੇ ਹਾਂ ਬੈਲਟ ਪੇਪਰ ਤੇ ਤੁਸੀਂ ਇਹ ਪਾਉਣੇ ਹੈ। ਹੁਣ ਕੋਈ ਕਸਰ ਰਹਿ ਗਈ ਹੈ? ਜਿਹੜਾ ਮੁੱਖ ਮੰਤਰੀ ਕੱਲ੍ਹ ਕਹਿ ਰਹੇ ਸੀ ਕਿ ਜੀ ਇਹ ਤਾਂ ਹਾਰ ਗਏ ਹੈ, ਬੁਖਲਾ ਗਏ ਹੈ, ਤੇ ਫਿਰ ਆਹ ਕਿਆ ਚੀਜ਼ਾਂ ਬਈ? ਤੁਹਾਡੇ ਕੈਂਡੀਡੇਟ ਇਹਨੂੰ ਆਪਣੇ WhatsApp ਰਾਹੀਂ ਦੱਸ ਰਹੇ ਸਾਰਿਆਂ ਨੂੰ। ਇੱਕ ਵਾਰ ਨਹੀਂ, ਉਹਨੇ ਸਵੇਰੇ ਤੱਕ ਅੱਜ ਇਹ ਰੱਟ ਲਾਈ ਰੱਖੀ ਹੈ। ਉਹਨਾਂ ਨੇ ਮੋਬਾਈਲ ਤੇ ਗਰੁੱਪ ਬਣਾਇਆ ਹੋਇਆ ਸਿਟੀ ਹੈਡਲਾਈਨ ਨਾਮ ਦਾ ਦੁਰਾਹਾ, ਤੇ ਉਹਦੇ ਤੇ ਪਾ ਪਾ ਕੇ ਸਾਰਿਆਂ ਨੂੰ ਭੇਜ ਰਹੇ ਹੈ। ਹਰ ਗੱਲ ਉਜਾਗਰ ਹੋ ਰਹੀ ਹੈ ਇਹਨਾਂ ਦੀ। ਪਹਿਲਾਂ ਤੁਸੀਂ ਦੇਖੋ, ਪਹਿਲਾਂ ਇਹਨਾਂ ਨੇ ਜਦੋਂ ਕਾਗਜ਼ ਭਰਨੇ ਸੀ, ਉਸ ਤੋਂ ਪਹਿਲਾਂ ਲੋਕਾਂ ਨੂੰ ਘਰਾਂ ਵਿੱਚ ਰੋਕਿਆ, ਫੇਰ ਕਾਗਜ਼ ਭਰਨ ਗਿਆਂ ਨੂੰ ਫੜ ਫੜਾਈ ਕੀਤੀ, ਕਾਗਜ਼ ਖੋਹ ਕੇ ਭੱਜ ਗਏ। ਉਹ ਸਟੇਜ ਜਿਹੜੇ ਬੰਦੇ ਨਿਕਲ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਉਹ ਸਟੇਜ ਤੇ ਵੀ ਲੰਘ ਗਏ, ਉਹਨਾਂ ਨੂੰ ਘਰਾਂ 'ਚ ਦਬਾਉਣਾ ਸ਼ੁਰੂ ਕਰਤਾ, ਫੇਰ ਵੋਟਰਾਂ ਨੂੰ ਧਮਕਾਉਣਾ ਸ਼ੁਰੂ ਕਰਤਾ, ਫਿਰ ਲੋਕਾਂ ਨੂੰ ਧਮਕਾਉਣਾ ਸ਼ੁਰੂ ਕਰਤਾ। ਹੁਣ ਉਹ ਸਟੇਜ ਲੰਘ ਗਈ ਤਾਂ ਆਹ ਚੀਜ਼ਾਂ ਅੱਜ ਨਜਾਇਜ਼ ਵੋਟਾਂ ਪਾ ਰਹੇ। ਹੁਣ ਜਦੋਂ ਇਹ ਸਟੇਜ ਲੰਘ ਜਾਣੀ, ਮੈਂ ਫੇਰ ਵਾਰਨ ਕਰ ਦੇਣਾ ਚਾਹੁੰਦਾ ਕਿ ਇਹਨਾਂ ਨੇ 2 ਦਿਨ ਵਿੱਚ ਰੱਖੇ ਹੈ, ਸੰਦੂਖੜੀਆਂ ਆਪਣੇ ਕੋਲ ਲਿਜਾ ਕੇ ਪਾਉਣ ਦੀ ਕੋਸ਼ਿਸ਼ ਕਰਨਗੇ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦਾ ਕਿ ਆਹ 2 ਦਿਨ ਪਹਿਲਾਂ ਰੱਖਣ ਦੀ ਜ਼ਰੂਰਤ ਨਹੀਂ ਸੀ। ਜੇ ਹੁਣ ਰੱਖ ਲਏ ਹੈ ਤਾਂ ਸਾਡੇ ਬੰਦੇ ਉੱਥੇ ਬੈਠਣੇ ਚਾਹੀਦੇ ਆ, ਉੱਥੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਕਿ ਗਿਣਤੀ ਵੇਲੇ ਇਹਨਾਂ ਨੇ ਹੇਰਾਫੇਰੀ ਕਰਨੀ ਹੈ, ਸਾਡੇ ਏਜੰਟਾਂ ਨੂੰ ਦੂਰ ਬਿਠਾ ਦੇਣਾ ਤੇ ਗਿਣਤੀ ਕਰਕੇ ਕਹਿ ਦੇਣਾ ਜੀ ਫਲਾਣਾ ਜਿੱਤ ਗਿਆ। ਹੁਣ ਸਭ ਤੋਂ ਬੜਾ ਖਤਰਾ ਅਗਲੇ 2 ਦਿਨ ਇਹਨਾਂ ਦਾ ਜਿਹੜੀਆਂ ਸੰਦੂਖੜੀਆਂ ਇਹਨਾਂ ਕੋਲ ਹੈ ਤੇ ਗਿਣਤੀ ਵੇਲੇ ਇਹਨਾਂ ਨੇ ਪੂਰਾ ਜ਼ੋਰ ਲਾਇਆ ਵਾ, ਡੀਸੀ, ਐਸਡੀਐਮ, ਤਹਿਸੀਲਦਾਰ ਤੇ ਗਿਣਤੀ ਜਿਨ੍ਹਾਂ ਨੇ ਕਰਨੀ ਹੈ, ਇੱਕੋ ਜਗ੍ਹਾ ਗਿਣਤੀ ਕਰਨੀ ਹੈ ਇੱਕ ਬਲਾਕ ਦੀ। ਉੱਥੇ ਕੁਝ ਬੰਦੇ ਪੱਕੇ ਇਹਨਾਂ ਨੇ ਆਪਣੇ ਲਗਾ ਦੇਣੇ ਕਿ ਤੁਸੀਂ ਡਿਕਲੇਅਰ ਕਰਨਾ।